ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹਾਂਜੀ, ਆਪਾਂ ਲੱਗੇ ਆਂਗੇ 22 ਬ੍ਰੈਸਟ ਵਾਲੇ ਕਮੀਜ਼ ਦੀਆਂ ਕਾਟਾਂ ਪਾਉਣ। ਸਾਰਿਆਂ ਤੋਂ ਪਹਿਲਾਂ ਜੀ ਆਪਾਂ ਤੀਰੇ ਦਾ ਨਿਸ਼ਾਨ ਲਾਉਣਾ ਹੈਗਾ। ਤੀਰਾ ਆਪਣੇ ਕਸਟਮਰ ਦਾ 12.5 12 ਇੰਚ ਤਿਆਰ ਹੈਗਾ। ਆਪਾਂ 13 ਇੰਚ ਦੇ ਹਿਸਾਬ ਦੇ ਨਾਲ ਨਿਸ਼ਾਨ ਲਾਉਣਾ ਹੈ। 13 ਦਾ ਹਾਫ ਆਊਗਾ ਜੀ 6.5 ਇੰਚ, ਠੀਕ ਹੈ ਜੀ। ਨੀਚੇ ਵਾਲੀ ਸਾਈਡ ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ ਹੈ, ਅੱਧਾ ਇੰਚ 6.5 ਦਾ। ਮੋਢਾ ਆਪਾਂ ਰੱਖਣਾ ਹੈ ਜੀ 7.5 ਇੰਚ, ਠੀਕ ਹੈ ਜੀ। ਸੇਮ ਹੀ ਆਪਾਂ 7.5 ਇੰਚ ਤੇ ਇਧਰਲੀ ਸਾਈਡ ਨਿਸ਼ਾਨ ਲਾ ਲੈਣਾ ਹੈਗਾ। ਹਾਂਜੀ, ਹੁਣ ਆਪਾਂ ਲਾਉਣਾ ਹੈਗਾ ਛਾਤੀ ਦਾ ਨਿਸ਼ਾਨ। ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਸਿੱਧੀ ਲਾਈਨ ਲਾ ਲਈਏ। ਛਾਤੀ ਹੈਗੀ ਹੈ ਜੀ ਕਸਟਮਰ ਦੀ ਆਪਣੇ ਦੀ 22 ਇੰਚ ਤਿਆਰ, 22 ਦਾ ਹਾਫ ਆਉਣਾ ਹੈ ਜੀ 11 ਇੰਚ, ਅੱਧਾ ਇੰਚ ਆਪਾਂ ਵਧਾ ਕੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ, ਠੀਕ ਹੈ। ਫਰੰਟ ਵਾਲੇ ਪੱਲੇ ਦੇ ਵਿੱਚ ਆਪਾਂ ਅੱਧੇ ਇੰਚ ਦੀ ਕਾਟ ਪਾਉਣੀ ਹੈਗੀ ਜਿਹੜੀ, ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਅੱਧੇ ਇੰਚ ਦਾ। ਉਸ ਤੋਂ ਬਾਅਦ ਜੀ ਆਪਾਂ 3.5 ਇੰਚ ਤੇ ਨਿਸ਼ਾਨ ਲਾ ਲੈਣਾ ਹੈਗਾ। 7 ਦਾ ਹਾਫ 3.5 ਇੰਚ ਆ ਜਾਊਗਾ। ਹਾਂਜੀ, ਉਰੇ ਆਪਾਂ 1.25 ਇੰਚ ਤੇ ਨਿਸ਼ਾਨ ਲਾ ਲੈਣਾ। ਉਸ ਤੋਂ ਬਾਅਦ ਆਪਾਂ 2 ਇੰਚ ਤੇ, 2.25 ਇੰਚ ਤੇ ਨਿਸ਼ਾਨ ਲਾ ਲੈਣਾ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਇਹਨੂੰ ਇਦਾਂ ਆਪਾਂ ਗਲਾਈ ਦੇ ਦੇਣੀ ਆ। ਕੱਪੜਾ ਹੈ ਜੀ ਥੋੜਾ ਜਿਹਾ ਇਹ ਖਿਸਕਦਾ ਆਏਗਾ, ਟੈਬੀ ਦਾ ਕੱਪੜਾ ਹੈ, ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਬੈਕ ਵਾਲੇ ਪੱਲੇ ਦੀ ਜਿਹੜੀ ਗਲਾਈ ਦੇਣੀ ਆ, ਉਹਨੂੰ ਵੀ ਆਪਾਂ ਇਸ ਤਰ੍ਹਾਂ ਜਿਹੜਾ ਨਿਸ਼ਾਨ ਲਾਇਆ ਹੈਗਾ, ਉਰੇ ਤੋਂ ਆਪਾਂ ਇਹਨੂੰ ਵੀ ਛਾਤੀ ਵਾਲੇ ਨਿਸ਼ਾਨ ਦੇ ਨਾਲ ਇਦਾਂ ਮਿਲਾ ਦੇਣਾ ਹੈ। ਹਾਂਜੀ, ਹੁਣ ਜਿਹੜੀ ਸਾਈਡ ਸਿਲਾਈ ਆਪਣੇ ਕਸਟਮਰ ਦੀ ਉਹ ਹੈਗੀ ਆ 15.5 ਇੰਚ ਤਿਆਰ ਆ। ਆਪਾਂ 16.5 ਇੰਚ ਤੇ ਨਿਸ਼ਾਨ ਲਾਵਾਂਗੇ, ਇਸ ਤਰ੍ਹਾਂ 16.5 ਇੰਚ ਤੇ ਨਿਸ਼ਾਨ ਲਾਵਾਂਗੇ ਜੀ। ਹਿੱਪ ਦਾ ਨਿਸ਼ਾਨ ਲਾਵਾਂਗੇ। ਹਿੱਪ ਆਪਣੇ ਕਸਟਮਰ ਦੀ ਹੈਗੀ ਆ 22 ਇੰਚ ਹੈ, 22 ਦਾ ਹਾਫ ਆਊਗਾ ਜੀ 11 ਇੰਚ ਤੇ ਨਿਸ਼ਾਨ ਲਾ ਲੈਣਾ ਹੈ ਆਪਾਂ, ਠੀਕ ਹੈ ਜੀ। ਪਲੇਟਾਂ ਆਈਆਂ ਜੀ ਆਪਾਂ ਨਾ ਇਹ ਕੱਪੜੇ ਦੇ ਥੱਲੇ ਲਾਉਣੀ ਆ ਲਾਈਨਿੰਗ। ਆਪਾਂ ਵੈਸੇ ਤੁਹਾਨੂੰ ਇੱਕ ਵੀਡੀਓ ਰਾਹੀਂ ਦੱਸ ਦਿੰਨੇ ਆਂਗੇ ਵੀ ਪਲੇਟਾਂ ਦੇ ਨਿਸ਼ਾਨ ਆਪਾਂ ਕਿਸ ਤਰ੍ਹਾਂ ਲਾਉਣੇ ਆ। ਕਸਟਮਰ ਦੀਆਂ ਪਲੇਟਾਂ ਆਪਣੇ ਦੀਆਂ ਹੈਗੀਆਂ 11.5 ਇੰਚ ਤੇ ਤਿਆਰ ਆਈਆਂ, ਆਪਾਂ 12 ਇੰਚ ਤੇ ਪਲੇਟ ਪਾਵਾਂਗੇ। 12 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾਉਣਾ ਹੈਗਾ। 3.5 ਇੰਚ ਚੌੜਾਈ ਰੱਖਣੀ ਆ ਪਲੇਟ ਦੀ।
ਨੀਚੇ ਵਾਲੀ ਸਾਈਡ ਵੀ ਆਪਾਂ 3.5 ਇੰਚ ਤੇ ਨਿਸ਼ਾਨ ਲਾ ਲੈਣਾ। 7 ਇੰਚ ਦੀ ਡੂੰਘੀ ਰੱਖਣੀ ਆ ਪਲੇਟ। ਹਾਂਜੀ, ਜਿਹੜੀ ਆਪਣੀ ਆ ਪਲੇਟ 7 ਇੰਚ ਸੀ, ਇਹਦੀ ਹਾਫ ਆ ਜਾਣਾ ਹੈ 3.5 ਇੰਚ। ਆਪਾਂ 3.5 ਇੰਚ ਤੇ ਇਸ ਤਰ੍ਹਾਂ ਮਾਰਕ ਕਰ ਲੈਣਾ ਹੈਗਾ, ਹਾਫ ਕਰ ਲੈਣਾ ਇਹਦਾ ਪਲੇਟ ਦਾ ਆਪਾਂ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਣਾ 2 ਇੰਚ ਤੇ ਆਪਾਂ ਨਿਸ਼ਾਨ ਲਾਉਣਾ ਹੈ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਆਪਾਂ ਇਦਾਂ ਮਿਲਾ ਦੇਣਾ ਹੈ ਇਸ ਤਰ੍ਹਾਂ। ਹੁਣ ਆਪਾਂ ਜੀ ਇਧਰੋਂ ਨਿਸ਼ਾਨ ਲਾਉਣਾ ਹੈ ਜਿਹੜਾ, ਇਹ ਆਪਾਂ 2.5 ਇੰਚ ਤੇ ਲਾ ਦੇਣਾ। ਠੀਕ ਹੈ ਜੀ, ਇਸ ਤਰ੍ਹਾਂ। ਕਮਰ ਆਪਣੇ ਕਸਟਮਰ ਦੀ ਹੈਗੀ ਹੈ ਜੀ 18 ਇੰਚ, 18 ਦਾ ਹਾਫ ਆਉਣਾ ਹੈ 9 ਇੰਚ। ਆਪਾਂ 1 ਇੰਚ ਵੱਧ ਰੱਖਣਾ ਹੈ, 19 ਇੰਚ ਤੇ ਨਿਸ਼ਾਨ ਲਾਉਣਾ, 19 ਦਾ ਹਾਫ ਆਊਗਾ 9.5 ਇੰਚ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਜਿਹੜੇ ਇਹ ਨਿਸ਼ਾਨ ਆਗੇ, ਇਹਨਾਂ ਨੂੰ ਆਪਸ ਵਿੱਚ ਮਿਲਾ ਦੇਣਾ ਹੈ। ਸੇਮ ਹੀ ਆਪਾਂ ਸਾਰੀਆਂ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਆ, ਕਿਉਂਕਿ ਮੈਂ ਇਹਦੇ ਥੱਲੇ ਲਾਈਨਿੰਗ ਲਾਉਣੀ ਹੈਗੀ। ਇੱਕ ਮੈਂ ਸਿਰਫ ਤੁਹਾਨੂੰ ਇੱਕ ਦੱਸਿਆ ਵੀ ਆਪਾਂ ਇਸ ਤਰ੍ਹਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਹੈਗੇ ਬਾਈ ਬ੍ਰੈਸਟ ਵਾਲੇ ਕਮੀਜ਼ ਦੀਆਂ। ਇਹ ਕਾਟਾਂ ਦੇ ਨਿਸ਼ਾਨ ਆ ਜੀ। ਕਿਸ ਤਰ੍ਹਾਂ ਲੱਗੀ ਤੁਹਾਨੂੰ ਆਪਣੀ ਇਹ ਵੀਡੀਓ, ਜ਼ਰੂਰ ਦੱਸਿਓ ਜੀ। Thank you.